ਉਹਦੀ ਉਹਦੇ ਸਥਾਨ ਤੇ ਜਾ ਕੇ ਉਹਦੀ ਯਾਦਗਾਰ ਤੇ ਜਾ ਕੇ ਪ੍ਰਾਤੂਕ ਭਾਗ ਤੋਂ ਮਨਜ਼ੂਰੀ ਲੈ ਕੇ ਉੱਥੇ ਬੇਅਵਦੀ ਕਰਨੀ ਜਿਹੜੀ ਫਿਲਮੀ ਯਾਦਗਾਰ ਹੈ ਸੋਨਮ ਬਾਜਵਾ ਉਹਦੇ ਲਈ ਬਹੁਤ ਮਹਾਰੀ ਗੱਲ ਹੈ ਬਹੁਤ ਪ੍ਰਾਤੂਕ ਭਾਗ ਨੇ ਕੀ ਮਨਜ਼ੂਰੀ ਦਿੱਤੀ ਹੈ ਕਾਦੀ ਮਨਜ਼ੂਰੀ ਦਿੱਤੀ ਹੈ ਇਹ ਇੱਕ ਵੱਖਰਾ ਵਿਸ਼ਾ ਹੈ ਇਹਨਾਂ ਰੋਲ ਮਾਡਲ ਨੇ ਉਹ ਜਦੋਂ ਅਧੀਆਂ ਹਟਤਾ ਕਰਦੇ ਨੇ ਉਹ ਅਧੀਆਂ ਲੋਕਾਂ ਦੇ ਨਾਲ ਪਾਵਨਾਵਾਂ ਉੱਥੇ ਪਹੁੰਚ ਜਾਂਦੇ ਨੇ ਤਾਂ ਲੱਗਦਾ ਨਹੀਂ ਕਿਸੇ ਹੋਂਦ ਮਤਲਬ ਬੇਅਪਦੀ ਕਰਨੀ ਭਾਈ ਸਦਨਾ ਜੀ ਦੇ ਸਥਾਨ ਤੇ ਜਾ ਕੇ ਉਹ ਅਤੇ ਮਤਲਬ ਨਿੰਦਣ ਜੋ ਹੋ ਗਿਆ ਚਲਵਾਤ ਕਰਾਂਗੇ ਆਪਾਂ ਉਸ ਮੁੱਦੇ ਉੱਪਰ ਜੋ ਕਿ ਪੂਰੇ ਪੰਜਾਬ ਦੇ ਵਿੱਚ ਅੱਜ ਦੀ ਘੜੀ ਜਿਕਰ ਦੇਖਿਆ ਜਾਵੇ ਤਾਂ ਆਪਾਂ ਖਿਆ ਪਿਆ ਹੈ ਜੀ ਹਾਂ ਪੰਜਾਬੀ ਅਦਾਕਾਰਾ ਸੋਨਮ ਬਾਈਵਾ ਜਿਨ੍ਹਾਂ ਨੇ ਕਿ ਇੱਕ ਮਸਜਿਦ ਹੈ ਭਾਈ ਸਦਨਾ ਜੀ ਦੀ ਉੱਥੇ ਜਾ ਕੇ ਉਹਨਾਂ ਨੇ ਸ਼ੂਟਿੰਗ ਕੀਤੀ ਅਤੇ ਸਬੰਧਤ ਮਹਿਕਮੇ ਵੱਲੋਂ ਉਸ ਦੀ ਮਨਜ਼ੂਰੀ ਵੀ ਲਈ ਗਈ ਲੇਕਿਨ ਮੁਸਲਿਮ ਭਾਈਚਾਰੇ ਤੇ ਸਿੱਖ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਉਹਨਾਂ ਨੇ ਜਾ ਕੇ ਬੇਅਦਬੀ ਕੀਤੀ ਹੈ ਉੱਥੇ ਬੇਅਦਬੀ ਹੋਈ ਹੈ ਤੇ ਜਿੱਥੇ ਉਹਨਾਂ ਨੇ ਕਿਹਾ ਹੈ ਕਿ ਸਬੰਧਤ ਮੈਕਮੇ ਤੇ ਦੇ ਦੇ ਉੱਪਰ ਤਾਂ ਕਾਰਵਾਈ ਹੋ ਵੀ ਹੋਵੇ ਉਹਨਾਂ ਅਧਿਕਾਰੀਆਂ ਦੇ ਉੱਪਰ ਵੀ ਕਾਰਵਾਈ ਹੋਵੇ ਜਿਨ੍ਹਾਂ ਨੇ ਮਨਜ਼ੂਰੀ ਦਿੱਤੀ ਤਾਂ ਜਿਹੜਿਆ ਫਿਲਮੀ ਅਦਾਕਾਰਾ ਹੈ ਉਸ ਦੇ ਉੱਪਰ ਅਤੇ ਜੋ ਉੱਥੇ ਉਹਨਾਂ ਦੀ ਟੀਮ ਆਈ ਸਨ ਉਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ ਸਾਡੇ ਨਾਲ ਬਲਾਂਸਿੰਗ ਜੋਗਾ ਜੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਸਤਿ ਸ੍ਰੀ ਅਕਾਲ ਸਰ ਕਿਸ ਤਰ੍ਹਾਂ ਦੇਖਦੇ ਹੋ ਜੋ ਇੱਕ ਸ਼ੂਟਿੰਗ ਹੁੰਦੀ ਹੈ ਤੇ ਕਾਫੀ ਜ਼ਿਆਦਾ ਮਸਲਾ ਉਸ ਦਾ ਭਖਿਆ ਪਿਆ ਕਿਹਾ ਜਾ ਰਿਹਾ ਕਿ ਭਾਈ ਸਦਨਾ ਜੀ ਦੀ ਮਰਜ਼ੀ ਉੱਪਰ ਗਏ ਨੇ ਕਿ ਉੱਥੇ ਬੇਅਦਬੀ ਹੋਈ ਹੈ ਦੇਖੋ ਜੀ ਇਹ ਬਹੁਤ ਮਾੜੀ ਗੱਲ ਹੈ ਬੇਅਦਬੀ ਕਰਨਾ ਜਿਹੜਾ ਭਾਈ ਸਦਨਾ ਜੀ ਹੈ ਬਹੁਤ ਸਤਿਕਾਰਯੋਗ ਨੇ ਦੋਨਾਂ ਕੈਟਾਗਰੀਆਂ ਦੇ ਮੁਸਲਮਾਨ ਭਾਈਚਾਰੇ ਦੇ ਤੇ ਸਿੱਖ ਭਾਈਚਾਰੇ ਦੇ ਭਾਈ ਸਦਨਾ ਜੀ ਬਹੁਤ ਹੀ ਸਤਿਕਾਰਯੋਗ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਉਹਦੀ ਉਹਦੇ ਸਥਾਨ ਤੇ ਜਾ ਕੇ ਉਹਦੀ ਯਾਦਗਾਰ ਤੇ ਜਾ ਕੇ ਪ੍ਰਾਪਤਵ ਵਿਭਾਗ ਤੋਂ ਮਨਜ਼ੂਰੀ ਲੈ ਕੇ ਉੱਥੇ ਬੇਅਵਦੀ ਕਰਨੀ ਜਿਹੜੀ ਫਿਲਮੀ ਅਦਾਕਾਰਾ ਸੋਨਮ ਬਾਜਵਾ ਉਹਦੇ ਲਈ ਬਹੁਤ ਮਾੜੀ ਗੱਲ ਹੈ ਕਿਉਂਕਿ ਉਹਨੇ ਸਾਨੂੰ ਸੁਣਨੇ ਚਾਇਆ ਆ ਵੀ ਪ੍ਰਾਪਤਵ ਵਿਭਾਗ ਤੋਂ ਮਨਜ਼ੂਰੀ ਲਈ ਆ ਪ੍ਰਾਪਤਵ ਭਾਗ ਨੇ ਕੀ ਮਨਜ਼ੂਰੀ ਦਿੱਤੀ ਆ ਕਾਦੀ ਮਨਜ਼ੂਰੀ ਦਿੱਤੀ ਆ ਇਹ ਇੱਕ ਵੱਖਰਾ ਵਿਸ਼ਾ ਹੈ ਪਰ ਉਹਨੇ ਮਨਜ਼ੂਰੀ ਲੈ ਕੇ ਕੰਮ ਉੱਥੇ ਜਾ ਕੇ ਬੇਅਵਦੀ ਵਾਲੇ ਕਰਨੇ ਅਤਿ ਨਿੰਦਣਯੋਗ ਹੈ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਦੇਖੀ ਸਾਡੇ ਮਨਾਂ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਕਿਸ ਤਰ੍ਹਾਂ ਲੱਗਦਾਗਾ ਕਿ ਜਦੋਂ ਇੱਕ ਰੋਲ ਮਾਡਲ ਜਿਹਨਾਂ ਨੂੰ ਲੋਕ ਦੇਖਦੇ ਨੇ ਸੁਣਦੇ ਨੇ ਕਾਮ ਆਦਮੀ ਨਹੀਂ ਜਿਸ ਦਾ ਆਪਾਂ ਗੱਲ ਕਰ ਆ ਛੱਡ ਦਈਏ ਕਿ ਜਿਹੜੇ ਰੋਲ ਮਾਡਲ ਨੇ ਉਹ ਜਦੋਂ ਅਜਿਹੇ ਹਰਕਤਾਂ ਕਰਦੇ ਨੇ ਉਹ ਅਜਿਹੇ ਲੋਕਾਂ ਦੇ ਆਪਾ ਬਨਾਮ ਉਠੇ ਪਹੁੰਚ ਜਾਂਦੇ ਨੇ ਤਾਂ ਲੱਗਦਾ ਨਹੀਂ ਕਿਸੇ ਹੁਣ ਚੀ ਬਿਲਕੁਲ ਬਿਲਕੁਲ ਇਹ ਵਾਕਈ ਠੀਕ ਆ ਮਤਲਬ ਉਹ ਜਿਹੜੇ ਫਿਲਮੀ ਕਲਾਕਾਰ ਨੇ ਉਹ ਦਿਖਾਉਂਦੇ ਨਹੀਂ ਵੇ ਆ ਕੁਸ਼ ਜੇ ਉਹਤੇ ਬੇਅਬਦੀ ਦਿਖਾਉਣਗੇ ਤਾਂ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਦੇ ਮਨ ਤੇ ਗਲਤ ਅਸਰ ਜਾਊ ਮਤਲਬ ਬੇਅਬਦੀ ਕਰਨੀ ਭਾਈ ਸਦਨਾ ਜੀ ਦੇ ਸਥਾਨ ਤੇ ਜਾ ਕੇ ਉਹ ਅਤੇ ਮਤਲਬ ਨਿੰਦਣਯੋਗ ਹੈ ਜਿਹੜਾ ਪ੍ਰਾਪਤ ਹਿੱਸਾ ਹੈ ਮੈਨੂੰ ਇੱਕ ਵਾਰੀ ਮੌਕਾ ਮਿਲਿਆ ਇਹਨਾਂ ਦੇ ਹੈੱਡ ਆਫਿਸ ਜਾਣ ਦਾ ਉਹਨਾਂ ਨੇ ਦੱਸਿਆ ਵੀ ਸਾਡਾ ਨਾਮ ਗੁਪਤ ਰੱਖਿਓ ਪਰ ਸਾਡੇ ਕੋਲੇ ਕਹਿੰਦੇ ਨਾ ਸਟਾਫ ਹੈ ਨਾ ਕੋਈ ਸਰਕਾਰ ਸਾਡੀ ਸੁਣਦੀ ਹੈ ਤੇ ਨਾ ਹੀ ਮਤਲਬ ਸਾਸੀ ਕੋਈ ਸਾਹਮ੍ਹ ਸਕਦੇ ਆ ਕਹਿੰਦੇ ਸਾਡੀਆਂ ਇਹੋ ਜਿਹੀਆਂ ਮਤਲਬ ਜਾਇਦਾਦਾਂ ਪਈਆਂ ਨੇ ਜਿਨ੍ਹਾਂ ਨੂੰ ਅਸੀਂ ਸਾਹਮ੍ਹ ਨਹੀਂ ਸਕਦੇ ਨਾ ਹੀ ਸਰਕਾਰ ਸਾਹਮ੍ਹਦੀ ਹੈ ਤੇ ਇਹ ਜਿਹੜੀ ਮਤਲਬ ਜਿਸ ਤਰ੍ਹਾਂ ਇਸ ਰੰਦੇ ਵਿਖੇ ਹੋਈ ਹੈ ਘਟਨਾ ਮੇਰੀ ਤਾਂ ਇਹੀ ਡਿਮਾਂਡ ਹੈ ਵੀ ਉੱਥੇ ਦੀ ਇੱਕ ਲੋਕਲ ਕਮੇਟੀ ਬਣਾ ਦਿੱਤੀ ਜਾਵੇ ਪ੍ਰਾਧਕ ਵਿਭਾਗ ਬੇਸ਼ੱਕ ਉਹਦੇ ਦੇਖਰੇ ਕਰੇ ਪਰ ਜਿਹੜੀ ਲੋਕਲ ਕਮੇਟੀ ਹੋ ਉੱਥੇ ਉਹ ਸਾਫ਼ ਸੁਥਰਾ ਰੱਖੂ ਬੇਆਪਦੀ ਕਦੇ ਵੀ ਨਹੀਂ ਹੋਣ ਦੇਊਗੀ ਸਰ ਉੱਥੇ ਜਦੋਂ ਸ਼ੂਟਿੰਗ ਹੋ ਰਹੀ ਸੀ ਕੁਝ ਸਿੱਖ ਵਿਅਕਤੀ ਗਏ ਉੱਥੇ ਸ਼ੂਟਿੰਗ ਲੋਕਾਂ ਦੀ ਕੋਸ਼ਿਸ਼ ਕੀਤੀ ਲੇਕਿਨ ਉਹਨਾਂ ਨਾਲ ਵੀ ਜੋ ਬਾਉਂਸਰ ਸੀ ਉਹਨਾਂ ਵੱਲੋਂ ਤੋਂ ਕੰਮ ਮੁੱਕੀ ਕੀਤੀ ਗਈ ਗਲਤ ਕੀਤੀ ਹੈ ਅਗਰ ਕਿਤੇ ਇੱਥੇ ਸਾਡੇ ਏਰੀਆ ਚ ਹੁੰਦੀ ਹੁੰਦੀ ਅਸੀਂ ਤਾਂ ਉਹਨਾਂ ਨੂੰ ਮਤਲਬ ਟੁੱਟ ਕੇ ਪੈ ਜਾਂਦੇ ਵੀ ਬੇਅਫਦੀ ਕਰਨੀ ਕਿੱਥੇ ਲਿਖਿਆ ਹੋਇਆ ਤੁਸੀਂ ਸ਼ੂਟਿੰਗ ਕਰਨੀ ਹੈ ਕਿਤੇ ਹੋਰ ਜਾ ਕੇ ਕਰੋ ਉੱਥੇ ਸਿਰਫ ਨਮਾਜ਼ ਪੜ੍ਹ ਸਕਦੇ ਹੋ ਤੁਸੀਂ ਮੱਥਾ ਟੇਕ ਸਕਦੇ ਹੋ ਸਜਦਾ ਕਰ ਸਕਦੇ ਹੋ ਮਤਲਬ ਉੱਥੇ ਜਾ ਕੇ ਗਲਤ ਹਰਕਤਾਂ ਕਰਨੀਆਂ ਅਤੇ ਨਿੰਦਣਯੋਗ ਹੈ ਪ੍ਰਾਂਤ ਵਿਭਾਗ ਦੇ ਕੀ ਲਿਖਿਆ ਮਨਜ਼ੂਰੀ ਦੇ ਵਿੱਚ ਉਹਨਾਂ ਨੇ ਕੀ ਲਿਖ ਕੇ ਮਨਜ਼ੂਰੀ ਲਈ ਹੈ ਇੱਕ ਵੱਖਰੀ ਗੱਲ ਹੈ ਪਰ ਮਨਜ਼ੂਰੀ ਲੈ ਕੇ ਮਨਜ਼ੂਰੀ ਕਿਸੇ ਹੋਰ ਕੰਮ ਦੀ ਲੈਣੀ ਤੇ ਉੱਥੇ ਜਾ ਕੇ ਬੇਅਬਦੀ ਕਰਨੀ ਇਹ ਫਿਲਮ ਇੰਡਸਟਰੀ ਸਮੁੱਚੀ ਲਈ ਮਤਲਬ ਮਾੜੀ ਗੱਲ ਹੈ ਜਦੋਂ ਅਸੀਂ ਇੱਕ ਵਿਅਕਤੀ ਗਏ ਨੇ ਉੱਥੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤਾਂ ਲੱਗਦਾ ਨਹੀਂ ਕਿ ਉਹਨਾਂ ਦੇ ਸਟਾਫ ਨੂੰ ਜਾਂ ਸੋਨੋ ਬਾਜਾ ਨੂੰ ਉੱਥੇ ਆ ਕੇ ਉਹਨਾਂ ਨੂੰ ਸੁਣਨੀ ਚਾਹੀਦੀ ਸੀ ਕਿ ਅਸੀਂ ਇੱਥੇ ਕੀ ਗਲਤ ਕਰ ਰਹੇ ਹਾਂ ਜਾਂ ਉਸ ਨੂੰ ਉਸ ਗਲਤੀ ਨੂੰ ਸੁਧਾਰਿਆ ਜਾ ਸਕਦਾ ਸੀ ਬਿਲਕੁਲ ਮਤਲਬ ਉਹ ਤਾਂ ਹੈ ਨਾ ਜਿੱਥੇ ਕਲਾਕਾਰ ਜਿੱਥੇ ਸ਼ੂਟਿੰਗ ਹੁੰਦੀ ਹੈ ਉਹਨਾਂ ਦੇ ਬੌਂਸਰ ਖੜੇ ਹੁੰਦੇ ਨੇ ਸੁਰੱਖਿਆ ਗਾਰਡ ਖੜੇ ਹੁੰਦੇ ਨੇ ਆਮ ਵਿਅਕਤੀ ਨੂੰ ਤਾਂ ਜਾਣ ਨਹੀਂ ਨਾ ਦਿੰਦੇ ਉੱਥੇ ਕੀ ਕੀਤਾ ਕੀ ਜਾਵੇ ਕੋਈ ਧੱਕੇ ਨਾਲ ਵਗ ਜਾਣ ਤਗਲ ਵਖਰੀਆ ਚਲੋ ਸ਼ਰੀਬ ਬੰਦੇ ਸੀ ਨਹੀਂ ਜਾਣ ਦਿੱਤਾ ਕਿ ਉਹ ਬਾਹਰ ਖੜਕੇ ਉਹਨਾਂ ਨੇ ਵਿਰੋਧ ਕੀਤਾ ਤੇ ਆਪਣਾ ਰੋਜ਼ ਜाहिर ਕੀਤਾ ਵੀ ਜਿਹੜੀ ਇਹ ਬੇਅਬਦੀ ਹੈ ਭਾਈ 사ਦਨਾ ਜੀ ਦੇ ਸਥਾਨ ਦੀ ਭਾਈ 사ਦਨਾ ਜੀ ਦੋਹਾਂ ਕੈਟਾਗਰੀਆਂ ਦੇ ਸਤਿਕਾਰਯੋਗ ਨੇ ਸਿੱਖ ਬਰਾਦਰੀ ਦੇ ਔਰ ਮੁਸਲਮਾਨ ਬਰਾਦਰੀ ਦੇ ਇਸ ਕਰਕੇ ਮਤਲਬ ਇਹ ਭਖ ਦਾ ਮਸਲਾ ਹੈ ਪੰਜਾਬ ਦਾ ਇਹ ਤੇ ਪੰਜਾਬ ਸਰਕਾਰ ਨੂੰ ਮਤਲਬ ਐਕਸ਼ਨ ਲੈਣਾ ਚਾਹੀਦਾ ਪਰਚਾ ਦਰਜ ਕਰਨ ਭਾਵੇਂ ਕੁਝ ਕਰਨਾ ਜਿਹੜਾ ਵਿਭਾਗ ਸੀਗਾ ਜਿਹਨੇ ਮਨਜ਼ੂਰੀ ਦਿੱਤੀ ਹੈ ਕਿ ਉਹਨਾਂ ਨੇ ਮਨਜ਼ੂਰੀ ਦੇਣ ਤੋਂ ਬਿਨਾ ਦੱਸਿਆ ਨਹੀਂ ਹੋਵੇਗਾ ਉਹਨਾਂ ਨੂੰ ਕਿ ਇਹ ਤੁਸੀਂ ਸ਼ੂਟਿੰਗ ਕਰੇ ਇਸ ਅੱਜ ਤੱਕ ਕਰ ਸਕਦੇ ਹੋ ਕਿਉਂਕਿ ਅਸੀਂ ਦੇਖ ਰਹੇ ਸੀਗੇ ਕਿ ਕਿ ਮੁਸਲਮਾਨ ਭਾਈਚਾਰਾ ਜਦੋਂ ਆਪਣੇ ਬਿਆਨ ਦੇ ਰਿਹਾ ਉਹ ਦੱਸ ਰਿਹਾ ਹੈਗਾ ਕਿ ਇੱਥੇ ਜੇ ਸ਼ੂਟਿੰਗ ਵੀ ਕਰਨੀ ਸੀ ਤਾਂ ਉਹਨਾਂ ਨੇ ਜੋ ਉੱਥੇ ਅਰਦਾਸ ਹੁੰਦੀ ਹੈ ਜੋ ਬੇਨਤੀ ਕੀਤੀ ਜਾਂਦੀ ਹੈ ਸਿਰਫ ਉਹਦੀ ਕਰ ਸਕਦੇ ਸੀਗੇ ਉਹ ਵੀ ਜੁੱਤੇ ਬਾਹਰ ਕੱਢ ਕੇ ਲੇਕਿਨ ਉੱਥੇ ਖਾਣਾ ਖਾਏਗਾ ਬੈਠ ਕੇ ਬੈਠ ਕੇ ਉੱਥੇ ਲੋਕ ਜੁੱਤੀਆਂ ਲੈ ਕੇ ਫਰੀ ਕੇ ਉੱਥੇ ਹੱਸਦੇ ਖੇਡਦੇ ਫਰੀ ਕੇ ਲਾਈਟੀ ਨੂੰ ਸਾਰੇ ਨੂੰ ਉੱਥੇ ਜੋ ਬਦਲ ਦਿੱਤਾ ਸੀਗਾ ਦੇਖੋ ਉਹਨਾਂ ਨੇ ਗਲਤ ਕੰਮ ਕੀਤਾ ਹੈ ਜਿਹੜਾ ਪ੍ਰਾਚਤਵ ਵਿਭਾਗ ਹੈ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਹਿ ਚੁੱਕਿਆ ਵੀ ਜਿਹੜਾ ਉਹਨਾਂ ਦਾ ਹੈੱਡ ਆਫਿਸ ਹੈ ਉੱਥੇ ਬਹੁਤ ਬੁਰਾ ਹਾਲ ਹੈ ਕੋਈ ਸਾਹਮਣੇ ਕੋਈ ਸਭਾਲ ਨਹੀਂ ਨਾ ਹੀ ਉਹਨਾਂ ਨੂੰ ਇਹ ਪਤਾ ਵੀ ਅਸੀਂ ਜਿਹੜੀ ਮਨਜ਼ੂਰੀ ਦੇ ਰਹੇ ਹਾਂ ਉਹਨਾਂ ਤੋਂ ਲਿਖ ਕੇ ਲਈਏ ਵੀ ਅਸੀਂ ਇੱਥੇ ਆਹ ਕੁਝ ਕਰਾਂਗੇ ਆਹ ਕੁਝ ਕਰਾਂਗੇ ਬੇਆਬਦੀ ਨਹੀਂ ਕਰਾਂਗੇ ਅਗਰ ਅਸੀਂ ਬੇਆਬਦੀ ਕਰਦੇ ਹਾਂ ਤਾਂ ਸਾਡੇ ਨੂੰ ਵੱਡੀ ਸਜ਼ਾ ਦਿੱਤੀ ਜਾਵੇ ਇਹ ਅਰਜੀ ਉਹਨਾਂ ਤੋਂ ਲਿਖ ਕੇ ਲੈਣੀ ਚਾਹੀਦੀ ਸੀ ਪ੍ਰਾਚਤਵ ਵਿਭਾਗ ਦੇ ਮਤਲਬ ਪ੍ਰਾਚਤਵ ਵਿਭਾਗ ਵੀ ਬਰਾਬਰ ਦਾ ਇਹਦੇ ਵਿੱਚ ਮਤਲਬ ਹਿੱਸੇਦਾਰੇ ਜ਼ੁਲਮ ਕਰਦੇ ਤਾਂ ਇਹ ਤਾਂ ਜ਼ ਇਸ ਤੋਂ ਵੱਡੀ ਹੋਰ ਕੀ ਹੈ ਵੀ ਦੋਹਾਂ ਜਿਹੜੀਆਂ ਬਰਾਦਰੀਆਂ ਦਾ ਸਾਂਝਾ ਭਾਈਚਾਰਾ ਜੀ ਆ ਉਹਦੇ ਸਥਾਨ ਤੇ ਜਾ ਕੇ ਬੇਅਵਦੀ ਕਰਨੀ ਫਿਲਮੀ ਕਲਾਕਾਰਾਂ ਵੱਲੋਂ ਜੁੱਤੇ ਲੈ ਕੇ ਜਾਣਾ ਉੱਥੇ ਹੀ ਮਤਲਬ ਹੁਣ ਮੈਂ ਗਾਂ ਕੀ ਕਹਾ ਫਿਲਮ ਇੰਡਸਟਰੀ ਚ ਕੀ ਕੁਝ ਹੁੰਦਾ ਹੈ ਪ੍ਰਧਾਨ ਜੀ ਆਪਾਂ ਦੇਖਾਂਗਾ ਤੁਸੀਂ ਵਿਭਾਗ ਦੀ ਗੱਲ ਕਰ ਰਹੇ ਹੋ ਵੀ ਉਹ ਦੱਸ ਰਹੇ ਨੇ ਕਿ ਸਾਡੇ ਕੋਲੇ ਮੁਲਾਜ਼ਮ ਨਹੀਂ ਹੈਗੇ ਤਾਂ ਫਿਰ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਨੇ ਉਹਨਾਂ ਦੀ ਦੇਖ ਰਹੀ ਕਿਵੇਂ ਕੀਤੀ ਜਾਵੇਗੀ ਪਰਾਣਾ ਵਿਰਸਾ ਆਪਾਂ ਆਪਣੇ ਤੋਂ ਆਪਾਂ ਖੁਸ ਖੁਸਦਾ ਜਾ ਰਹੇ ਆਪਾਂ ਦੇਖਦੇ ਆ ਆਪਣੇ ਸੰਗਰੂਰ ਵੀ ਕਿਲਾ ਮਾਰਕਟਾ ਹੀ ਗਈ ਸ਼ਾਹੀ ਸਮਾਦਾ ਨੇ ਇਥੇ ਉਹਦੀ ਵੀ ਪ੍ਰੋਪਰ ਕੋਈ ਦੇਖ ਰੇਕ ਨਹੀਂ ਕਰ ਰਿਆ ਤਾਂ ਵਿਭਾਗ ਦੇ ਵਿੱਚ ਲੱਗਦਾ ਨਹੀਂ ਕਿ ਕਿਤਨਾ ਕਿਤੇ ਮੁਲਾਜ਼ਮਾਂ ਦੀ ਵੀ ਕਮੀ ਹੈ ਜਦੋਂ ਜਦੋਂ ਮੁਲਾਜ਼ਮਾਂ ਕੋਲੇ ਜਦੋਂ ਮੁਲਾਜ਼ਮ ਪੂਰੇ ਹੋਣਗੇ ਤਾਂ ਲੱਗਦਾਗਾ ਕਿ ਕਿਤਨਾ ਕਿਤੇ ਇਹ ਬੇਅਦਮੀਆਂ ਘਟਣੀਆਂ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਜਿਹੜੀ ਸੰਗਰੂਰ ਦੀ ਕੀਤੀ ਹੈ ਮੈਂ ਵੇਖਿਆ ਸੰਗਰੂਰ ਸ਼ਾਹੀ ਸਮਾਦਾ ਨੇ ਅੱਜ ਤੋਂ ਕੋਈ 7-8 ਸਾਲ ਪਹਿਲਾਂ ਸੈਂਟਰ ਸਰਕਾਰ ਨੇ ਦੀ ਮਰਮਤ ਕਰਾਈ ਸੀ 1 ਕਰੋੜ 35 ਲੱਖ ਰੁਪਿਆ ਲੱਗਿਆ ਸੀ ਉਦੋਂ ਅਸੀਂ ਰੋਜ਼ਾਨਾ ਦੇਖਦੇ ਸੀ ਵੀ ਇੱਥੇ ਕੀ ਲੱਗ ਰਿਹਾ ਚੂਨਾ ਲੱਗਦਾ ਸੀ ਕਲੀ ਲੱਗਦੀ ਸੀ ਤੇ ਟੈਲਾ ਲੱਗਦੀ ਅਸੀਂ ਹੋਰ ਕੁਝ ਨਹੀਂ ਅਸੀਂ ਰੋਜ਼ ਦੀ ਲੇਬਰ ਲਾਉਂਦੇ ਸੀ ਰੋਜ਼ ਦਾ ਸਮਾਨ ਲਾਉਂਦੇ ਸੀ ਅਸੀਂ 40 ਲੱਖ ਰੁਪਿਆ ਲਾਤਾ ਸੀ ਵੀ ਅੱਜ ਤੱਕ ਉਸੇ 40 ਲੱਖ ਰੁਪਿਆ ਲੱਗਿਆ ਬਾਕੀ ਹਿੰਦੁਸਤਾਨ ਦੇ ਜਿਹੜਾ ਸਿਸਟਮ ਹੈ ਉਹ ਜਾਣਦਾ ਵੀ ਬਾਕੀ ਪੈਸੇ ਕਿੱਧਰ ਗਏ ਜਦ ਕਿ ਜਿਹੜੀਆਂ ਹੈਰੀਟੇਜ ਬਿਲਡਿੰਗਾਂ ਨੇ ਪ੍ਰਾਰਥਕ ਵਿਭਾਗ ਦੇ ਅੰਦਰ ਨੇ ਇਹ ਸੰਗਰੂਰ ਦੇ ਵਿੱਚ ਦੋ ਨੇ ਇੱਕ ਬਨਾਸਰ ਬਾਗ ਦੀ 12 ਦਰੀ ਇੱਕ ਸ਼ਾਹੀ ਸਮਾਦਾ ਸ਼ਾਹੀ ਸਮਾਦਾ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦੀ ਮੇਰਾ ਖਿਆਲ ਦੋ ਕੁ ਵਾਰੀ ਉੱਥੇ ਮੁਰੰਮਤ ਹੋਈ ਹੈ ਬਾਕੀ ਅਸੀਂ ਆਪ ਇੱਧਰ ਉੱਧਰ ਕਰਕੇ ਸਾਫ਼ ਸਪਾਈ ਉੱਥੇ ਕਰ ਲਏ। ਮਤਲਬ ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ ਜਿਹੜਾ ਪ੍ਰਾਰਥਕ ਵਿਭਾਗ ਨੂੰ ਇਹ ਮਹਿਕਮੇ ਬਿਲਡਿੰਗਾਂ ਸਮਾਈਆਂ ਗਈਆਂ ਉਹਨਾਂ ਦਾ ਮਹਿਕਮਾ ਬਣਾਇਆ ਗਿਆ ਪਰ ਹੁਣ ਉੱਥੇ ਸਟਾਫ ਵੀ ਨਹੀਂ ਹੈਗਾ ਉਹ ਦੇਖ ਰੇਖ ਵੀ ਨਹੀਂ ਕਰਦਾ। ਫਿਰ ਪ੍ਰਧਾਨ ਜੀ ਆਪਾਂ ਉੱਥੇ ਜਾਂਦੇ ਆ ਭਾਈ ਸਦਰਨਾ ਜੀ ਦੀ ਗੱਲ ਕੀਤੀ ਆਵੇ ਜਿਹੜੀ ਉੱਥੇ ਉਹ ਉਹਨਾਂ ਦੀ ਮਸਜਿਦ ਬਣੀ ਹੋਈ ਹੈ। ਉਹ ਸਿੱਖ ਜਥੇਬੰਦੀ ਨੇ ਕਿਹਾ ਹੈ ਕਿ ਇਸ ਨੂੰ ਅਕਾਲ ਤਖਤ ਨੂੰ ਆਪਣੇ ਅੰਡਰ ਲੈ ਲੈਣਾ ਚਾਹੀਦਾ ਹੈ ਜਿਸ ਤਰ੍ਹਾਂ ਕਿ ਢੋਡਰਾਮਲ ਜੀ ਹੈ ਉਹ ਉੱਥੇ ਵੀ ਉਸ ਜਗ੍ਹਾ ਨੂੰ ਕੋਈ ਸਾਹਮਂ ਸੰਭਾਲ ਲੀ ਹੋ ਰਹੀ ਉਹਨਾਂ ਨੇ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੋ ਉਹਨਾਂ ਨੇ ਬੇਨਤੀ ਕੀਤੀ ਆਕਾਲ ਤਖਤ ਨੂੰ ਕਿ ਤੁਸੀਂ ਇਸ ਮਸਜਿਦ ਨੂੰ ਆਪਣੇ ਅੰਡਰ ਲੈ ਲਓ ਦੇਖੋ ਜੇ ਸ਼ਰੂਨੀ ਕਮੇਟੀ ਨੇ ਆਪਣੇ ਅੰਡਰ ਲੈਣੀ ਹੁੰਦੀ ਇਸ ਮਤਲਬ ਮਸਜਦ ਤਾਂ ਅੱਜ ਤੋਂ 20 ਸਾਲ 50 ਸਾਲ ਪਹਿਲਾਂ ਲੈ ਲੈਂਦੇ ਮਤਲਬ ਸ਼ਰੂਨੀ ਕਮੇਟੀ ਕੋਲੇ ਵੀ ਬਹੁਤ ਜ਼ਿਆਦਾ ਕੰਮ ਹੈ ਉਹ ਸਾਹਮ ਨਹੀਂ ਸਕਦੀ ਮੇਰੀ ਤਾਂ ਤੁਹਾਡੇ ਚੈਨਲ ਦੇ ਮੱਦੇਨਜ਼ਰ ਇਹੀ ਬੇਨਤੀ ਹੈ ਵੀ ਉੱਥੇ ਦੀ ਇੱਕ ਲੋਕਲ ਕਮੇਟੀ ਬਣਾ ਦਿੱਤੀ ਜਾਵੇ। ਉਹਦੇ ਵਿੱਚ ਮੁਸਲਮਾਨ ਕੈਟਾਗਰੀ ਹੋਵੇ, ਸਿੱਖ ਕੈਟਾਗਰੀ ਹੋਵੇ। ਉੱਥੇ ਜਿਹੜੀ ਲੋਕਲ ਕਮੇਟੀ ਬਣੂਗੀ ਉਹ ਤੇ ਦੇਖ ਰੇ ਕਰੋ ਰੋਜ਼ਾਨਾ ਕਰੋ। ਜੇ ਕੋਈ ਏਦਾਂ ਦੀ ਮਨਜ਼ੂਰੀ ਲੈ ਕੇ ਆਉਂਦਾ ਤਾਂ ਉਹਨੂੰ ਦੱਸ ਦੇਣਗੇ ਭਾਈ ਆਹ ਹਦੂਦ ਦੇ ਅੰਦਰ ਤੁਸੀਂ ਆਹ ਕੁਝ ਕਰ ਸਕਦੇ ਹੋ, ਆਹ ਹਦੂਦ ਦੇ ਅੰਦਰ ਤੁਸੀਂ ਨਵਾਜ਼ ਹੀ ਵੱਢ ਸਕਦੇ ਹੋ। ਮਤਲਬ ਲੋਕਲ ਕਮੇਟੀ ਬਣ ਜਾਵੇ ਤਾਂ ਉਹਦੇ ਸਾਮ ਸਮਾਨ ਬਹੁਤ ਵਧੀਆ ਹੋਊ। ਜਿਸ ਸਾਂਝੇ ਬੰਦੇ ਹੁਣ ਹਾਂ ਸਾਂਝੇ ਮਤਲਬ ਫਿਰ ਲੜੇ ਜਾਣਗੇ ਕਿ ਭਈ ਸਾਡੇ ਮੁਸਲਮਾਨਾਂ ਦੀ ਮਸਜਿਦ ਦੀ ਉਹ ਕਹਿਣਗੇ ਸਾਡੇ ਗੁਰੂਗ੍ਰਸ ਸਾਹਿਬ ਜੀ ਦਾ ਪਾਣੀ ਦਾ ਤੇ ਮਸਲਮਾਂ ਦੇ ਦੋਨੋਂ ਤੇ ਉਹਨਾਂ ਦੀ ਹਾਂ ਦੋਨਾਂ ਕੈਟਾਗਰੀਆਂ ਦਾ ਹੱਕ ਬਣਦਾ ਦੋਨਾਂ ਦੀ ਇੱਕ ਸਾਂਝੀ ਕਮੇਟੀ ਬਣਾ ਦਿੱਤੀ ਜਾਵੇ ਉਹਦੀ ਦੇਖ ਰੇਖ ਕਰਨ ਅੰਡਰ ਭਾਵੇਂ ਪ੍ਰਾਰਥਨ ਵਿਭਾਗ ਦੇ ਰਵੇ ਸਰ ਉਹ ਦੱਸ ਰਹੇ ਸੀ ਸਿੱਖ ਸਾਹਿਬ ਕਿਹੜੀ ਪਾਈ ਸਦਨਾਂ ਦੀ ਉੱਥੇ ਮਸਜਿਦ ਹੈ ਉਹਦੀ ਵੀ ਹਾਲਤ ਕਾਫੀ ਖਰਾਬ ਹੈ ਲੋਕ ਉੱਥੇ ਆ ਕੇ ਬਹਿ ਕੇ ਦਾਰੂ ਪੀ ਕੇ ਜਾਂਦੇ ਨੇ ਕਬੂਤਰ ਬਿਠਾ ਗਏ ਜਾਂਦੇ ਨੇ ਕੋਈ ਵੀ ਦੇਖ ਰੇਖ ਨਹੀਂ ਹੈ ਕਿ ਇੱਕ ਤਰ੍ਹਾਂ ਦੀ ਉੱਥੇ ਵਿਭਾਗ ਵੱਲੋਂ ਵੀ ਬੇਅਦਬੀ ਹੋ ਰਹੀ ਹੈ ਜਿਸ ਦਾ ਜ਼ਿੰਮੇਵਾਰ ਵਿਭਾਗ ਹੈ ਬਿਲਕੁਲ ਬਿਲਕੁਲ ਵਿਭਾਗ ਕੋਲੇ ਮਤਲਬ ਨਾ ਤਾਂ ਬਹੁਤਾ ਸਟਾਫ ਹੈ ਨਾਉ ਦੇਖ ਰੇ ਕਰ ਸਕਦੇ ਨੇ ਇਹ ਤਾਂ ਜੇ ਇਹ ਦੀ ਮਾ ਧਾਰਮਿਕ ਜਗ੍ਹਾ ਦੀ ਦੇਖ ਰੇ ਕੋਈ ਕਰ ਸਕਦਾ ਤਾਂ ਉੱਥੇ ਦੀ ਲੋਕਲ ਕਮੇਟੀ ਉਹ ਕਮੇਟੀ ਹੀ ਕਰ ਸਕਦੀ ਆ ਉਹ ਲੋਕਾਂ ਤੋਂ ਫੰਡ ਇਕੱਠਾ ਜੇ ਆਪਣੇ ਕੋਲੋਂ ਪਾ ਕੇ ਲੋਕਾਂ ਤੋਂ ਪਾ ਕੇ ਉਹਦੀ ਸਫਾਈ ਉਹਦੀ ਰਹਿਤ ਮਰਿਆਦਾ ਲੋਕਲ ਕਮੇਟੀ ਉਹ ਕਰ ਸਕਦੀ ਆ ਨਾ ਕਿ ਪ੍ਰਾਤੋਕ ਭਾਗ ਸਬੰਧਤ ਜਿਲ੍ਹੇ ਦੇ ਐਸਐਸਪੀ ਸਾਹਿਬ ਨੂੰ ਸਿੱਖ ਜਥੇਬੰਦੀ ਅਤੇ ਮੁਸਲਮ ਭਾਈਚਾਰੇ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਹੈ ਕਿ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੇ ਨਹੀਂ ਪੁਰਸ ਕਰਦੀ ਕਿ ਲੱਗਦਾ ਹੈਗਾ ਕਿ ਮਾਹੌਲ ਖਰਾਬ ਹੋਣ ਦੇ ਚਾਲ ਬਿਲਕੁਲ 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 ਜੀ ਉਥੇ ਦੇ ਮਾਨਜੋਗ ਐਸਐਸਪੀ ਸਾਹਿਬ ਨੂੰ ਫੌਰੀ ਤੌਰ ਤੇ ਐਕਸ਼ਨ ਲੈ ਕੇ ਪੂਨੋਂ ਬਾਜਵਾ ਸਮੇਤ ਉਹਦਾ ਸਟਾਫ ਸਮੇਤ ਪ੍ਰਾਪਤ ਵਿਭਾਗ ਜਿਨ੍ਹਾਂ ਨੇ ਮਨਜ਼ੂਰੀ ਸੁਣੋ ਭਾਈ ਸੁਨੂ ਬਾਜਵਾ ਤੇ ਸਮੇਤ ਉਹਨਾਂ ਦਾ ਮਤਲਬ ਜੋ ਵੀ ਇੰਡਸਟਰੀ ਹੈ ਫਿਲਮ ਇੰਡਸਟਰੀ ਜਿਨ੍ਹਾਂ ਨੇ ਕੰਮ ਕੀਤਾ ਸਮੇਤ ਜਿਹੜਾ ਹੈ ਪ੍ਰਾਪਤ ਵਿਭਾਗ ਦੇ ਅਧਿਕਾਰੀ ਜਿਨ੍ਹਾਂ ਨੇ ਮਨਜ਼ੂਰੀ ਦਿੱਤੀ ਹੈ ਉਹਨਾਂ ਤੇ ਬਣਦੀ ਕਾਰਵਾਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਧਾਰਮਿਕ ਭਾਵਨਾ ਨੂੰ ਕੋਈ ਹੋਰ ਬੰਦਾ ਠੇਸ ਨਾਲ ਪਹੁੰਚਾ ਸਕੇ ਲੱਗਦਾ ਨਹੀਂ ਕਿ ਜਿਵੇਂ ਸੋਨੋ ਬਾਇ ਬਾਇ ਇਹਨੇ ਸੁਲਝੇ ਕਲਾਕਾਰ ਨੇ ਕਿ ਜੇ ਤੇ ਉਹਨਾਂ ਨੇ ਕਿਤੇ ਉਹ ਸ਼ੂਟਿੰਗ ਕਰਨੀ ਸੀ ਤਾਂ ਉਹਦਾ ਪੂਰਾ ਇਤਿਹਾਸ ਜਾਣਨਾ ਸੀਗਾ ਤੇ ਜਾਣਨਾ ਸੀ ਕਿ ਇਥੇ ਕਿਸ ਤਰ੍ਹਾਂ ਆਪਾਂ ਸ਼ੂਟਿੰਗ ਕਰ ਸਕਦੇ ਹਾਂ ਕਿਸ ਤਰ੍ਹਾਂ ਆਪਾਂ ਮर्यादा ਵਿੱਚ ਰਹ ਸਕਦੇ ਹਾਂ ਦੇਖੋ ਜੀ ਉਹ ਜਾਣਦੇ ਆ ਪਤਾ ਨਹੀਂ ਨਹੀਂ ਜਾਣਦੇ ਪੈਸੇ ਇਤਿਹਾਸ ਬਾਰੇ ਜਾਣਨਾ ਜ਼ਰੂਰੀ ਹੈ ਵੀ ਅਸੀਂ ਜੇ ਖਾਸ ਕਰਕੇ ਧਾਰਮਿਕ ਜਗਾ ਵੀ ਜਿੱਥੇ ਏਦਾਂ ਦੀ ਗੱਲਬਾਤ ਹੋਵੇ ਲੋਕਾਂ ਦੀਆਂ ਭਾਵਨਾਵਾਂ ਭੜਕਣ ਉਹਨਾਂ ਨੂੰ ਉੱਥੇ ਜਾਣਾ ਹੀ ਨਹੀਂ ਚਾਹੀਦਾ ਹੋਰ ਬਹੁਤ ਜਗ੍ਹਾ ਨੇ ਸ਼ੂਟਿੰਗ ਕਰਨ ਵਾਸਤੇ ਕਿਤੇ ਵੀ ਕਰ ਸਕਦੇ ਨੇ ਜੇ ਬਨੌਤੀ ਸਾਡਾ ਬਾਰ ਸ਼ੂਟਿੰਗ ਕਰਨ ਵਾਸਤੇ ਤਾਂ ਉਹੀ ਜੀ ਕੋਈ ਮਤਲਬ ਇਮਾਰਤ ਲੱਭ ਲੈਣ ਕੋਈ ਟੈਂਟ ਲੱਭ ਲੈਣ ਤਾਂ ਕਰਕੇ ਉੱਥੇ ਸ਼ੂਟਿੰਗ ਹੋ ਸਕੇ ਉਹਨਾਂ ਨੂੰ ਉੱਥੇ ਜਾਣ ਦੀ ਲੋੜ ਹੀ ਨਹੀਂ ਸੀ ਜੀ ਬਿਲਕੁਲ ਇਹ ਸਾਡੇ ਨਾਲ ਬਲਵੰਤ ਸਿੰਘ ਜੋਗਾ ਜੀ ਜਿਨ੍ਹਾਂ ਨੇ ਕਿਹਾ ਹੈ ਕਿ ਆਪਣੇ ਜੋ ਭਾਈ ਸਦਨਾ ਜੀ ਦੀ ਮਸਜਿਦ ਦੇ ਉੱਪਰ ਸ਼ੂਟਿੰਗ ਹੋਈ ਜੋ ਉੱਥੋਂ ਦੇ ਵਸਨੀਕਾਂ ਦਾ ਤੇ ਉੱਥੇ ਜਿਹੜੇ ਲੋਕ ਮੌਜੂਦ ਸਨ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਬੇਅਦਬੀ ਹੋਈ ਹੈ ਤਾਂ ਉਹਨਾਂ ਦੇ ਉੱਪਰ ਬੰਦ ਕਾਰਵਾਈ ਹੋਵੇ ਤੇ ਇਹਨਾਂ ਨੇ ਇਹ ਵੀ ਕਿਹਾਗਾ ਵੀ ਜੇ ਤੁਸੀਂ ਕਿਤੇ ਸ਼ੂਟਿੰਗ ਕਰਨੀ ਹੋਵੇ ਪਹਿਲਾਂ ਤਾਂ ਵਿਭਾਗ ਨੂੰ ਇਹ ਚਾਹੀਦਾ ਹੈ ਕਿ ਉਸ ਸ਼ੂਟਿੰਗ ਕਰਨ ਵਾਲੇ ਜੋ ਵਿਅਕਤੀ ਹਨ ਉਹਨਾਂ ਨੂੰ ਉਹਨਾਂ ਦੀ ਮर्यादा ਦੱਸੀ ਜਾਵੇ ਕਿ ਉਹਰੇ ਤੁਸੀਂ ਕਿਸ ਤਰ੍ਹਾਂ ਦੀ ਸ਼ੂਟਿੰਗ ਕਰ ਸਕਦੇ ਹੋ ਅਤੇ ਜਿਹੜਾ ਕਲਾਕਾਰ ਹੈ ਉਹ ਉੱਥੇ ਸ਼ੂਟਿੰਗ ਕਰਨ ਆਂਦਾ ਹੈ ਜਾਂ ਡਾਇਰੈਕਟਰ ਹੈ ਜਾਂ ਪ੍ਰੋਡੂਸਰ ਹੈ ਉਹਨੂੰ ਵੀ ਉਹ ਇਤਿਹਾਸ ਜਾਣ ਕੇ ਮर्यादा ਵਿੱਚ ਰਹਿ ਕੇ ਸ਼ੂਟਿੰਗ ਕਰਨੀ ਚਾਹੀਦੀ ਹੈ ਤਾਂ ਜੋ ਉਹਨਾਂ ਦੀ ਕਦਾ ਫਿਲਮ ਨੂੰ ਜੋ ਹੈ ਠੇਸ ਲੱਗੇਗੀ ਉਹਨਾਂ ਦੇ ਫਿਲਮ ਲੇਟ ਹੋਵੇਗੀ ਤੇ ਦੂਜੀ ਜੋ ਸਿੱਖ ਸੰਗਤਾਂ ਹਨ ਜਾਂ ਜੋ ਮੁਸਲਮਾਨ ਭਾਈਚਾਰਾ ਹੈ ਉਹਨਾਂ ਦੇ ਵਿੱਚ ਵੀ ਹੁਣ ਭਾਰਗੋਸ ਪਾਇਆ ਜਾ ਰਿਹਾ ਤਾਂ ਅਜੀਹਾ ਕਰਨ ਦੇ ਨਾਲ ਜੇ ਆਪਾਂ ਮਰਹੜਾ ਦੇ ਵਿੱਚ ਰਹਿ ਕੇ ਸ਼ੂਟਿੰਗ ਕਰਦੇ ਹਾਂ ਤਾਂ ਉਹ ਕਿਸੇ ਨੂੰ ਕੋਈ ਠੇਸ ਨਹੀਂ ਪਹੁੰਚਦੀ। ਦੂਜੀ ਗੱਲ ਉਹਨਾਂ ਨੇ ਇਹ ਵੀ ਕਹੀ ਸੀ ਵੀ ਜੇ ਤੁਹਾਨੂੰ ਕਿਸੇ ਮਸਜਿਦ ਦੀ ਸ਼ੂਟਿੰਗ ਕਰਨੀ ਸੀ ਸੀ ਸਿੱਧਾ ਤੁਸੀਂ ਆਪਣਾ ਕੋਈ ਸੈੱਟ ਬਣਾ ਲੈਂਦੇ। ਸੈੱਟ ਬਣਾ ਕੇ ਵੀ ਤੁਸੀਂ ਆਪਣੀ ਸ਼ੂਟਿੰਗ ਕਰ ਸਕਦੇ ਸੀ ਤਾਂ ਹੁਣ ਜੋ ਮੁਸਲਮਾਨ ਭਾਈਚਾਰਾ ਤੇ ਸਿੱਖ ਭਾਈਚਾਰਾ ਹੈ ਜੋ ਭਾਈ ਸਦਨਾ ਜੀ ਹਨ ਉਹਨਾਂ ਦੀ ਬਾਣੀ ਗੁਰੂਗran ਸਾਹਿਬ ਦੇ ਵਿੱਚ ਦਰਜ ਹੈ। ਦੋਨਾਂ ਦੀ ਇਹ ਮੰਗ ਹੈ ਕਿ ਉਸ ਜੋ ਸੋਨੋ ਬਾਈਬਾ ਅਤੇ ਉਸ ਦੀ ਪੂਰੀ ਟੀਮ ਦੇ ਉੱਪਰ ਜਿਨ੍ਹਾਂ ਕੋ ਉੱਥੇ ਸ਼ੂਟਿੰਗ ਕੀਤੀ ਮਰਿਆਦਾ ਦਾ ਉਲੰਘਣ ਕੀਤਾ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਉੱਥੇ ਇਹਨਾਂ ਨੇ ਐਪਲੀਕੇਸ਼ਨ ਵਿੱਚ ਇਹ ਵੀ ਕਿਹਾ ਹੈ ਕਿ ਜਿਹੜੇ ਉੱਥੇ ਦੇ ਵਿਭਾਗ ਦੇ ਅਧਿਕਾਰੀ ਹਨ ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਅਤੇ ਉਹਨਾਂ ਦੇ ਉੱਪਰ ਵੀ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਸ ਦੀ ਜੋ ਦੇਖਰੇਖ ਹੈ ਕਿਉਂਕਿ ਦਸਰੇ ਸਨ ਸਿੱਖ ਸਾਹਿਬ ਕਿ ਉੱਥੇ ਦੇਖਰੇਖ ਵੀ ਉਹਨੂੰ ਹਾਲ ਤਾਂ ਕਾਫੀ ਮੰਦੀ ਹੈ ਉਸ ਦੀ ਦੇਖਰੇਖ ਵੀ ਕੀਤੀ ਜਾਵੇ ਅਤੇ ਸਾਰਿਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ ਸੰਗਰੂਰ ਤੋਂ